ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਪੈਂਹਠਵਾਂ ਸ਼ਲੋਕ ਜੋ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਸਾਡੇ ਕੋਲ ਇਸ ਜੋ ਪੈਂਹਠਵਾਂ ਸ਼ਲੋਕ ਹੈ, ਇਸ ਸ਼ਲੋਕ ਦੀ ਵਿਚਾਰ ਕਰਵਾ ਲੈਣ, ਕਿ ਉਹ ਆਪ ਹੀ ਕਿਰਪਾ ਕਰਨ ਤੇ ਸ਼ਬਦ ਦੀ ਵਿਚਾਰ ਹੋ ਸਕਦੀ ਹੈ। ਆਦਮੀ ਅਸਮਰਥ ਹੈ। ਸੋ ਹੁਣ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਪੈਂਹਠਵਾਂ ਸ਼ਲੋਕ ਆ, ਉਹਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਾਹਮਣੇ ਸੰਗ ਉਦਰਣੰ ਬ੍ਰਹਮ ਕਰਮ ਜੇ ਪੂਰਣੈ, ਆਤਮ ਰਤੰ ਸੰਸਾਰ ਗਹੰਤੇ ਨਰ ਨਾਨਕ ਨਿਫਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਇਤ, ਨਾਮ ਕੇ ਜਹਾਜ਼, ਪੰਜਵੇਂ ਨਾਨਕ ਸਾਨੂੰ ਇਸ ਸਹਸਕ੍ਰਿਤ ਸ਼ਲੋਕ ਦੇ ਪੈਂਹਠਵੇਂ ਸ਼ਲੋਕ ਰਾਹੀਂ ਸਾਨੂੰ ਸਿੱਖਿਆ, ਉਪਦੇਸ਼, ਹੁਕਮ ਕਰ ਰਹੇ ਨੇ ਸਾਡੇ ਗਿਆਨ ਵਾਸਤੇ, ਸਾਨੂੰ ਸਮਝ ਲੱਗ ਜੇ ਬ੍ਰਾਹਮਣ ਕੌਣ ਹੈ। ਪਾਤਸ਼ਾਹ ਕਬੀਰ ਸਾਹਿਬ ਵੀ ਕਹਿੰਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਏ ਤਾਂ ਹੈ ਹਮਾਰੇ। ਸਾਡਾ ਬ੍ਰਾਹਮਣ ਉਹ ਹੈ ਜੋ ਬ੍ਰਹਮ ਦੀ ਵਿਚਾਰ ਕਰ। ਬ੍ਰਹਮ ਕੀ ਹੈ? ਪ੍ਰਮਾਤਮਾ। ਜਿਹਨੂੰ ਇਹ ਸਮਝ ਹੈ, ਜਿਵੇਂ ਪੰਜਵੇਂ ਪਾਤਸ਼ਾਹ ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ, ਜਿਹੜਾ ਬ੍ਰਹਮ ਹੈ, ਪ੍ਰਮਾਤਮਾ ਹੈ, ਉਹਦੀ ਸੋਝੀ ਰੱਖਦਾ ਹੈ, ਉਹਦੇ ਨੂੰ ਮਿੱਤਰਤਾ ਪਾਉਂਦਾ ਹੈ, ਉਹਨੂੰ ਬਾਰੇ ਗਿਆਨ ਰੱਖਦਾ ਹੈ। ਉਹ ਕੀ ਹੈ ਗਿਆਨ? ਬ੍ਰਹਮ ਗਿਆਨ ਕੀ ਹੈ? ਕਿ ਪ੍ਰਮਾਤਮਾ ਇੱਕ ਹੈ, ਉਹ ਹਰ ਦੇ ਅੰਦਰ ਵਸ ਰਿਹਾ, ਘਟ ਘਟ ਵਸ ਰਿਹਾ, ਇੱਕ ਤਣੇ ਤਣੇ ਚ ਵਸ ਰਿਹਾ, ਇੱਕ ਤ੍ਰਿਣ ਤ੍ਰਿਣ ਚ ਵਸ ਰਿਹਾ। ਕੋਈ ਜੀਵ ਚਾਰੇ ਖਾਣੀਆਂ ਨੇ, ਅੰਡਜ ਜੇਰਜ ਸੇਤਜ ਉਤਭੁਜ, ਚਾਰਿਆਂ ਖਾਣੀਆਂ ਚ ਕੋਈ ਐਸਾ ਨਹੀਂ ਜਿੱਥੇ ਉਹ ਪ੍ਰਮਾਤਮਾ, ਹਰ ਥਾਂ ਤੇ ਪ੍ਰਮਾਤਮਾ ਹੈ। ਇਹ ਜਦੋਂ ਗਿਆਨ ਹੋ ਜਾਏ, ਫਿਰ ਸਾਡੇ ਵਾਸਤੇ ਨਾ ਕੋਈ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਕੋਈ ਈਸਾਈ ਹੈ, ਨਾ ਕੋਈ ਸਿੱਖ ਹੈ, ਨਾ ਕੋਈ ਭੈੜਾ, ਨਾ ਕੋਈ ਵੈਰੀ ਹੈ, ਨਾ ਕੋਈ ਦੁਸ਼ਮਣ ਹੈ। ਇਹ ਵੈਰ ਵਿਰੋਧ ਸਭ ਖਤਮ ਹੋ ਜਾਂਦਾ, ਤਾਤ ਪਰਾਈ ਸਭ ਵਿਸਰ ਜਾਂਦੀ ਹੈ ਜਦੋਂ ਉਹ ਕਿਸੇ ਗੁਰਮੁਖ ਸਾਧੂ ਸੰਗਤ ਵਿੱਚ ਬੈਠਦਾ ਹੈ।
ਬਿਸਰ ਗਈ ਸਭ ਤਾਤ ਪਰਾਈ, ਜਦ ਤੇ ਸਾਧ ਸੰਗਤ ਮੋਇ ਪਾਈ। ਨਹੀਂ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਏ। ਤੇ ਸਾਰਿਆਂ ਨਾਲ ਸਾਡਾ ਪਿਆਰ ਮਿੱਤਰਤਾ ਬਣੇਗਾ। ਉਹ ਕਿਉਂ ਬਣੇਗਾ? ਸਾਨੂੰ ਇਹ ਸੋਝੀ ਆ ਜਾਏਗੀ ਕਿ ਉਹ ਅਕਾਲ ਪੁਰਖ ਪਰਮਾਤਮਾ ਜੋ ਇੱਕ ਹੈ, ਹਰ ਇੱਕ ਦੇ ਅੰਦਰ ਵਸ ਰਿਹਾ, ਤੇ ਕਿਸੇ ਨਾਲ ਕੋਈ ਧੋਖਾ ਨਹੀਂ ਕਰੇਗਾ, ਠੱਗੀ ਨਹੀਂ ਮਾਰੇਗਾ, ਹੇਰਾ ਫੇਰੀ ਨਹੀਂ ਕਰੇਗਾ। ਸਿਵਾਏ ਪਿਆਰ ਤੋਂ ਕੁਛ ਨਹੀਂ। ਕੋਈ ਹਰ ਇੱਕ ਨਾਲ ਪਿਆਰ ਬਣੇਗਾ, ਹਰ ਇੱਕ ਦੇ ਨਾਲ ਬਣੇਗੀ, ਹਰ ਇੱਕ ਨਾਲ ਮਿੱਤਰਤਾ ਬਣੇਗੀ। ਕੋ ਹਰ ਇੱਕ ਦੇ ਅੰਦਰ ਪ੍ਰਮਾਤਮਾ ਹੈ, ਸਾਰੇ ਇੱਕ ਨੇ, ਸਾਰੀ ਜੋਤ ਇਹੋ ਆ। ਬੁਰਾ ਭਲਾ ਕਿਸੇ ਨੂੰ ਕਹੀਏ ਸਗਲੇ ਜੀ ਤੁਮਾਰੇ, ਜੀ ਤੇ ਪ੍ਰਮਾਤਮਾ ਤੇਰੇ ਨੇ, ਤੇਰੇ ਬਣਾਏ ਹੋਏ ਸਾਰਿਆਂ ਤੂੰ ਵਸ ਰਿਹਾ। ਮੂਰਖ ਸਿਆਣਾ ਏਕ ਹੈ ਏਕ ਜੋਤ ਦੋਇ ਨਾਉ, ਨਾ ਦੋ ਨੇ ਜੋਤ ਦੋਵਾਂ ਚ ਇੱਕੋ। ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਸਾਰਿਆਂ ਚ ਉਹੀ ਹੈ। ਖਾਲਕ ਖਲਕ ਮੇ ਖਲਕ ਵਸੇ ਰੱਬ ਮਾਹੇ, ਮੰਦਾ ਕਿਸ ਨੂੰ ਆਖੀਏ ਤਿਸ ਬਿਨ ਕੋਈ ਨਾਹਿ। ਤਿਸ ਤੋਂ ਬਗੈਰ ਤੇ ਹੈ ਹੀ ਕੋਈ ਨਹੀਂ। ਸੋ ਜਦੋਂ ਇਹ ਸਮਝ ਲੱਗ ਜਾਏ, ਉਹ ਅਸਲੀ ਬ੍ਰਾਹਮਣ ਹੈ, ਉਹ ਗੁਰਮੁਖ ਹੈ, ਉਹ ਸੰਤ ਹੈ, ਉਹ ਸਾਧੂ ਆ। ਜਿਵੇਂ ਕਬੀਰ ਸਾਹਿਬ ਨੇ ਕਿਹਾ ਵੀ ਭੇਖੀ ਸੰਤ ਵੀ ਹੁੰਦੇ ਨੇ, ਉਹਨਾਂ ਤੇ ਭਰੋਸਾ ਨਹੀਂ ਕਰਨਾ। ਕਬੀਰ ਗਲ ਸਾਢੇ ਤੈ ਤੈ ਧੋਤੀਆਂ, ਤੀਰੇ ਪਾਇਨ ਤੱਗ, ਗਲ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨ ਭੱਗ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਉਹਨਾਂ ਤੇ ਸੰਤਾਂ ਵਾਲਾ ਬ੍ਰਾਹਮਣਾਂ ਵਾਲਾ ਭੇਖ ਬਣਾਇਆ, ਪਰ ਉਹ ਬ੍ਰਾਹਮਣ ਨਹੀਂ, ਉਹ ਸੰਤ ਨਹੀਂ, ਉਹ ਗੁਰਮੁਖ ਨਹੀਂ, ਉਹ ਸਾਧੂ ਨਹੀਂ, ਪਰ ਉਹ ਠੱਗੀਆਂ ਮਾਰਨ ਵਾਸਤੇ ਨੇ। ਉਹਨਾਂ ਤੋਂ ਬਚ ਕੇ ਰਹਿਣਾ। ਸਾਨੂੰ ਸੁਚੇਤ ਕੀਤਾ। ਉਹ ਬ੍ਰਾਹਮਣ ਹੈ ਜਿਹਨੂੰ ਬ੍ਰਹਮ ਦਾ ਗਿਆਨ ਹੈ ਕਿ ਪ੍ਰਮਾਤਮਾ ਇੱਕ ਹੈ, ਹਰ ਇੱਕ ਦੇ ਅੰਦਰ ਵਸ ਰਿਹਾ, ਉਹਦੀ ਸੰਗਤ ਕਰਨੀ ਹੈ। ਬ੍ਰਾਹਮਣ ਸੰਗ ਉਧਰ ਨੇ, ਉਹਦੀ ਸੰਗਤ ਕਰਨ ਨਾਲ ਤੁਹਾਡਾ ਪਾਰ ਉਤਾਰਾ ਹੋਣਾ। ਕਿਸੇ ਭੇਖੀ ਸੰਤ ਨਾਲ, ਭੇਖੀ ਬ੍ਰਾਹਮਣ ਨਾਲ, ਭੇਖੀ ਸਿੱਖ ਨਾਲ ਸੰਗਤ ਕਰਕੇ ਤੁਹਾਡਾ ਪਾਰ ਉਤਾਰਾ ਨਹੀਂ ਹੋਣਾ, ਕਿਉਂਕਿ ਉਹਦੇ ਜਿਹੜੇ ਕਰਮ ਨੇ ਉਹ ਬ੍ਰਹਮ ਕਰਮ ਨਹੀਂ, ਭਾਵ ਧਾਰਮਿਕ ਕਰਮ ਨਹੀਂ। ਧਰਮ ਕੀ ਆ? ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪ੍ਰਮਾਤਮਾ ਦਾ ਨਾਮ ਜਪਣਾ ਸਾਧ ਸੰਗਤ ਚ, ਸਾਧ ਸੰਗਤ ਚ ਭਾਵ ਕੇਵਲ ਨਾਮ, ਇੱਕੋ ਨਾਮ ਜਪਣਾ, ਹਰ ਵੇਲੇ ਉਹਦਾ ਨਾਮ ਜਪਣਾ। ਤੇ ਉਹ ਆਦਮੀ ਉਹਦੀ ਸੰਗਤ, ਉਹ ਪੂਰਨ ਨੇ, ਭਾਵ ਉਹ ਸਫਲ ਹੋ ਗਏ ਨੇ, ਉਹ ਉਹਨਾਂ ਦਾ ਜੀਵਨ ਜਿਹੜਾ ਪੂਰਨ ਹੋ ਗਿਆ, ਨਿਪੁੰਨ ਹੋ ਗਿਆ, ਉਹ ਪ੍ਰਮਾਤਮਾ ਨੂੰ ਮਿਲਣ 'ਚ ਸਫਲ ਹੋ ਗਏ। ਉਹਨਾਂ ਦੀ ਸੰਗਤ ਕਰਨ ਨਾਲ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਜਿਨ੍ਹਾਂ ਨੇ ਕੇਵਲ ਪ੍ਰਮਾਤਮਾ ਦਾ ਨਾਮ ਜਪਿਆ, ਉਹ ਤੇ ਓਟ ਰੱਖਦੇ ਨੇ, ਉਹ ਤੋਂ ਬਗੈਰ ਕਿਸੇ ਤੇ ਟੇਕ ਨਹੀਂ ਰੱਖਦੇ, ਹਰ ਵੇਲੇ ਉਹਦਾ ਨਾਮ ਜਪਦੇ ਨੇ। ਉਹਨਾਂ ਨੂੰ ਇਹ ਵੀ ਸਮਝ ਹੈ ਸਾਰਿਆਂ ਦੇ ਅੰਦਰ ਪ੍ਰਮਾਤਮਾ ਵਸ ਰਿਹਾ, ਉਹਨਾਂ ਦੀ ਸੰਗਤ ਕਰਨਾ ਸਾਡਾ ਪਾਰ ਉਤਾਰਾ ਹੋ ਸਕਦਾ। ਦੂਜੀ ਗੱਲ ਇੱਕ ਹੋਰ ਦੱਸੀ ਇਸ ਸ਼ਲੋਕ 'ਚ ਕਿ ਜਿਹੜੇ ਲੋਕ ਹੰਕਾਰੇ ਨੇ, ਮਨਮੁਖ ਨੇ, ਸਾਕਤ ਨੇ, ਉਹ ਸੰਸਾਰ ਨੂੰ ਸਭ ਕੁਝ ਮੰਨ ਬੈਠੇ ਨੇ। ਕਿਉਂ? ਇੱਕ ਪਾਸੇ ਨਿਰੰਕਾਰ ਹੈ, ਦੂਜੇ ਪਾਸੇ ਸੰਸਾਰ ਹੈ। ਜਿਹਨੇ ਨਿਰੰਕਾਰ ਨੂੰ ਸਭ ਕੁਝ ਮੰਨ ਲਿਆ, ਉਹਨੇ ਉਹਦਾ ਸਿਮਰਨ ਕਰਕੇ ਉਹਨੂੰ ਪਾ ਲਿਆ, ਉਹਦੇ ਨਾਲ ਮਿਲ ਗਿਆ। ਉਹ ਸੰਗ ਸੰਗ ਚ ਬਹਿ ਕੇ ਉਹ ਪ੍ਰਮਾਤਮਾ ਦਾ ਨਾਮ ਜਪਦਾ। ਜਿਹੜਾ ਸਾਕਤ ਹੈ, ਉਹ ਪਰਮਾ ਮਨਮੁਖ ਹੈ, ਉਹ ਪ੍ਰਮਾਤਮਾ ਨੂੰ ਮੰਨਦਾ ਹੀ ਨਹੀਂ, ਉਹਦੀ ਹੋਂਦ ਨੂੰ ਨਹੀਂ ਮੰਨਦਾ, ਉਹ ਹੰਕਾਰ ਵਿੱਚ ਹੈ, ਉਹ ਸੰਸਾਰ ਦਾ ਰਤਿਆ ਪਿਆ ਹੈ।
ਆਤਮ ਰਤਨ ਸੰਸਾਰ, ਇੱਥੇ ਆਤਮ ਜਿਹੜਾ ਮਨ ਵਾਸਤੇ, ਜਿਹਦਾ ਮਨ ਸੰਸਾਰ ਨਾਲ ਰਚਿਆ ਪਿਆ ਹੈ, ਭਾਵ ਇਹ ਜੋ ਦਿਸ ਰਿਹਾ ਸਾਰਾ ਸੰਸਾਰ ਆ, ਇਹਨਾਂ ਅੱਖਾਂ ਨਾਲ ਜੋ ਦਿਸ ਰਿਹਾ ਮਾਇਆ ਹੈ, ਸੰਸਾਰ ਹੈ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਇਹ ਤੇ ਰੇਤ ਦੀ ਕੰਧ ਦੀ ਤਰ੍ਹਾਂ ਹੁਣ ਵੀ ਹੈ ਨਹੀਂ, ਘੜੀ ਕੁ ਨੂੰ ਹੈ ਨਹੀਂ। ਕਲਮਲ ਬਿਸਿਆਰ ਦੁਨੀਆ ਫਾਨੀ, ਇਹ ਜਿਹੜੀ ਦੁਨੀਆ ਦੀ ਰੰਗਤ ਹੈ, ਮਾਇਆ ਦੀ ਰੰਗਤ ਹੈ, ਇਹ ਬਿਜਲੀ ਦਾ ਚਮਕਦੀ ਇਸ ਤਰ੍ਹਾਂ ਹੈ, ਪਰ ਹੈ ਨਾਸ਼ਵਾਨ ਹੈ। ਫਾਨੀ ਭਾਵ ਨਾਸ਼ਵਾਨ ਹੈ। ਸੋ ਆਦਮੀ ਜਿਹੜਾ ਇਹਦੇ ਨਾਲ ਰਤਿਆ ਹੈ, ਹਰ ਵੇਲੇ ਉਹਦੇ ਨਾਲ ਮਨ ਲੱਗਾ ਰਹਿੰਦਾ, ਗਹੰਤੇ ਦਰ ਨਾਨਕ ਨਿਹਫਲੇ, ਉਹਨਾਂ ਦਾ ਜੀਵਨ ਜਿਹੜਾ ਹੈ ਉਹ ਇਸ ਸੰਸਾਰ ਤੋਂ ਐਵੇਂ ਚਲੇ ਜਾਂਦੇ ਨੇ। ਗਹੰਤੇ ਭਾਵ ਉਥੋਂ ਜਾਂਦੇ ਨੇ, ਚਲੇ ਜਾਂਦੇ ਨੇ, ਕੁਛ ਲੈ ਕੇ ਨਹੀਂ ਜਾਂਦੇ, ਉਹਨਾਂ ਦਾ ਵਿਅਰਥ ਚਲੇ ਦਾ। ਕੋਈ ਮਨੋਰਥ ਸੀ ਮਨੁੱਖਾ ਜਨਮ ਦਾ ਪ੍ਰਮਾਤਮਾ ਨੂੰ ਮਿਲਣ ਦਾ, ਉਹ ਪ੍ਰਮਾਤਮਾ ਨੂੰ ਮਿਲਣ ਵਿੱਚ ਸਫਲ ਨਹੀਂ ਹੁੰਦੇ। ਸੋ ਇੱਥੇ ਪਾਤਸ਼ਾਹ ਕਹਿੰਦੇ ਉਹਦਾ ਪੂਰਾ ਪ੍ਰਭੂ ਆ, ਉਹਨੂੰ ਜਿਹੜਾ ਆਰਾਧੂਗਾ ਉਹ ਮਿਲਣਗੇ। ਪੰਜਵੇਂ ਪਾਤਸ਼ਾਹ ਨੇ ਸਾਨੂੰ ਸੁਖਮਨੀ ਸਾਹਿਬ ਚ ਪੂਰਾ ਪ੍ਰਭ ਸ਼ਲੋਕ ਆ, ਪੂਰਾ ਪ੍ਰਭ ਅਰਾਧੀਏ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਜਿਹੜਾ ਪੂਰਾ ਗੁਰੂ ਹੈ, ਪੂਰਾ ਸੰਤ ਹੈ, ਪੂਰਾ ਬ੍ਰਾਹਮਣ ਹੈ, ਪੂਰਾ ਗੁਰਮੁਖ ਹੈ, ਉਹਦੀ ਸੰਗਤ ਕਰਨਾ ਸਾਡਾ ਪਾਰ ਉਤਾਰਾ ਹੋਣਾ। ਜਿਹੜਾ ਸੰਸਾਰ ਨਾਲ ਮੋਹ ਕਰੇਗਾ ਉਹ ਜੰਮਦਾ ਤੇ ਮਰਦਾ ਰਹੇਗਾ, ਉਹਦਾ ਜੀਵਨ ਵਿਅਰਥ ਚਲਾ ਜਾਏਗਾ। ਇਹ ਦੋ ਸਿੱਖਿਆ ਇਸ ਸ਼ਲੋਕ ਰਾਹੀਂ ਸਾਨੂੰ ਪਾਤਸ਼ਾਹ ਦਿੱਤੀ ਹੈ। ਗੁਰੂ ਮਹਾਰਾਜ ਇਹਨਾਂ ਜਿਹੜਾ ਹੁਕਮ ਹੈ, ਸਿੱਖਿਆ ਉਪਦੇਸ਼ ਸਾਡੇ ਹਿਰਦੇ ਚ ਵਸਦੇ ਤਾਂ ਕਿ ਸਾਡਾ ਵੀ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।